ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਕਰੇਲੇ ਅਤੇ ਪਿਆਜ਼ਾਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਇਸ ਤਰੀਕੇ ਨਾਲ ਕਰੇਲਿਆਂ ਦੀ ਸਬਜ਼ੀ ਬਣਾਓਗੇ ਤਾਂ ਇਹ ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਬੱਚੇ ਵੱਡੇ ਸਾਰੇ ਬਹੁਤ ਹੀ ਖੁਸ਼ ਹੋ ਕੇ ਚਾਅ ਨਾਲ ਇਹ ਸਬਜ਼ੀ ਖਾਣਗੇ। ਇੰਨੀ ਟੇਸਟੀ ਸਬਜ਼ੀ ਇਹ ਬਣ ਕੇ ਤਿਆਰ ਹੋਵੇਗੀ। ਇਸ ਸਬਜ਼ੀ ਨੂੰ ਅਸੀਂ ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਬਹੁਤ ਘੱਟ ਟਾਈਮ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਅੱਜ ਦੀ ਮੇਰੀ ਇਹ ਰੈਸਪੀ ਜੇ ਪਸੰਦ ਆਈ ਤਾਂ ਵੀਡੀਓ ਨੂੰ ਨਾਲ ਦੇ ਨਾਲ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਹੀ ਇਸ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇੱਥੇ ਅਸੀਂ 1 ਕਿਲੋ ਕਰੇਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਹੁਣ ਪੀਲਰ ਦੇ ਨਾਲ ਛਿੱਲ ਲਵਾਂਗੇ। ਅਸੀਂ ਸਾਰੇ ਕਰੇਲਿਆਂ ਦੇ ਛਿੱਲੜਾਂ ਨੂੰ ਉਤਾਰ ਦਵਾਂਗੇ। ਇੱਥੇ ਅਸੀਂ ਆਪਣੇ ਕਰੇਲਿਆਂ ਨੂੰ ਬਿਨਾਂ ਧੁੱਪੇ ਰੱਖੇ ਹੀ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰਾਂਗੇ। ਇੱਥੇ ਸਾਰੇ ਕਰੇਲਿਆਂ ਨੂੰ ਅਸੀਂ ਛਿੱਲ ਲਿਆ ਹੈ ਅਤੇ ਇੱਕ ਪਲੇਟ ਦੇ ਵਿੱਚ ਕੱਢ ਲਿਆ ਸੀ। ਇਹਨਾਂ ਕਰੇਲਿਆਂ ਦੇ ਵਿੱਚੋਂ ਅਸੀਂ ਸਾਰੇ ਬੀਜਾਂ ਨੂੰ ਕੱਢ ਦਿੱਤਾ ਸੀ। ਹੁਣ ਅਸੀਂ ਇਹਨਾਂ ਕਰੇਲਿਆਂ ਦੇ ਛੋਟੇ-ਛੋਟੇ ਟੁਕੜੇ ਕਰ ਲਵਾਂਗੇ। ਇੱਥੇ ਅਸੀਂ ਥੋੜੇ ਲੰਬੇ-ਲੰਬੇ ਬਾਰੀਕ ਪੀਸਾਂ ਦੇ ਵਿੱਚ ਇਹਨਾਂ ਕਰੇਲਿਆਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਵੱਡੇ ਛੋਟੇ ਪੀਸ ਵੀ ਕੱਟ ਸਕਦੇ ਆ। ਇਹਨਾਂ ਕਰੇਲਿਆਂ ਦੇ ਬੀਜਾਂ ਨੂੰ ਅਸੀਂ ਇਸ ਲਈ ਕੱਢ ਦਿੱਤਾ ਸੀ ਕਿਉਂਕਿ ਕਈ ਵਾਰ ਬੱਚੇ ਕੀ ਹੁੰਦਾ ਆ ਕਿ ਇਹਨਾਂ ਬੀਜਾਂ ਨੂੰ ਨਹੀਂ ਖਾਂਦੇ ਹੈਗੇ, ਇਹਨਾਂ ਬੀਜਾਂ ਨੂੰ ਦੇਖ ਕੇ ਹੀ ਉਹ ਛੱਡ ਦਿੰਦੇ ਆ ਸਬਜ਼ੀ ਨੂੰ। ਇਸ ਲਈ ਅਸੀਂ ਇਸ ਸਬਜ਼ੀ ਦੇ ਵਿੱਚੋਂ ਸਾਰੇ ਕਰੇਲਿਆਂ ਦੇ ਬੀਜਾਂ ਨੂੰ ਕੱਢ ਦਿੱਤਾ ਹੈ। ਅਸੀਂ ਇੱਥੇ ਸਾਰੇ ਕਰੇਲਿਆਂ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਹਨਾਂ ਤਿਆਰ ਕੀਤੇ ਹੋਏ ਕਰੇਲਿਆਂ ਨੂੰ ਇੱਕ ਕੜਾਹੀ ਦੇ ਵਿੱਚ ਪਾ ਲਵਾਂਗੇ। ਉਸ ਤੋਂ ਬਾਅਦ ਅਸੀਂ ਹੁਣ ਇਹਨਾਂ ਕਰੇਲਿਆਂ ਦੇ ਵਿੱਚ ਅੱਧਾ ਚਮਚ ਨਮਕ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਅਸੀਂ ਹਲਦੀ ਪਾਊਡਰ ਪਾ ਦੇਵਾਂਗੇ। ਹੁਣ ਅਸੀਂ ਕਰੇਲਿਆਂ ਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਕਰੇਲਿਆਂ ਦੇ ਵਿੱਚ ਕੜੱਤਣ ਜਿਹੜੀ ਉਹ ਬਿਲਕੁਲ ਮਰ ਜਾਂਦੀ ਹੈ ਤੇ ਕਰੇਲੇ ਬਹੁਤ ਹੀ ਟੇਸਟੀ ਬਣਦੇ ਆ। ਹੁਣ ਅਸੀਂ ਅੱਧੇ ਘੰਟੇ ਦੇ ਲਈ ਇਹਨਾਂ ਕਰੇਲਿਆਂ ਨੂੰ ਪਏ ਰਹਿਣ ਦੇਵਾਂਗੇ। ਅੱਧੇ ਘੰਟੇ ਬਾਅਦ ਅਸੀਂ ਹੁਣ ਦੁਬਾਰਾ ਫੇਰ ਕਰੇਲਿਆਂ ਨੂੰ ਮਿਕਸ ਕਰ ਲਵਾਂਗੇ ਤੇ ਇਹਨਾਂ ਕਰੇਲਿਆਂ ਦੇ ਵਿੱਚੋਂ ਸਾਰਾ ਪਾਣੀ ਜਿਹੜਾ ਉਹ ਕੱਢ ਦੇਵਾਂਗੇ। ਕਰੇਲਿਆਂ ਦੇ ਵਿੱਚੋਂ ਸਾਰਾ ਪਾਣੀ ਕੱਢਣਾ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਇਹਨਾਂ ਕਰੇਲਿਆਂ ਦੀ ਕੜੱਤਣ ਮਰ ਜਾਵੇਗੀ, ਕਿਉਂਕਿ ਸਾਰੀ ਕੜੱਤਣ ਜਿਹੜੀ ਉਹ ਪਾਣੀ ਦੇ ਵਿੱਚ ਹੀ ਨਿਕਲ ਜਾਵੇਗੀ। ਇਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਕਰੇਲੇ ਬਣਾਇਓ, ਯਕੀਨ ਮੰਨਿਓ ਬਿਲਕੁਲ ਵੀ ਕੌੜੇ ਨਹੀਂ ਬਣਨਗੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਅਸੀਂ ਇੱਥੇ ਇਸ ਲਈ ਹੀ ਨਮਕ ਅਤੇ ਹਲਦੀ ਲਗਾ ਕੇ ਪਹਿਲੇ ਰੱਖਿਆ ਸੀ ਤਾਂ ਕਿ ਇਹ ਜਿਹੜੇ ਕਰੇਲੇ ਆ ਬਿਲਕੁਲ ਵੀ ਕੌੜੇ ਨਾ ਰਹਿਣ। ਅਸੀਂ ਇੱਥੇ ਸਾਰੇ ਕਰੇਲਿਆਂ ਦੇ ਵਿੱਚੋਂ ਪਾਣੀ ਜਿਹੜਾ ਹੈ ਕੱਢ ਦਿੱਤਾ ਹੈ। ਤੁਸੀਂ ਦੇਖ ਸਕਦੇ ਕੜਾਹੀ ਦੇ ਵਿੱਚ।
ਹੁਣ ਅਸੀਂ ਇਹਨਾਂ ਕਰੇਲਿਆਂ ਨੂੰ ਇੱਕ ਪਲੇਟ ਦੇ ਵਿੱਚ ਦੇਖੋ ਕੱਢ ਲਿਆ ਹੈ। ਕਰੇਲਿਆਂ ਨੂੰ ਭੁੰਨਣ ਦੇ ਲਈ ਅਸੀਂ ਹੁਣ ਇੱਕ ਕੜਾਹੀ ਲੈ ਲਵਾਂਗੇ ਅਤੇ ਉਸ ਦੇ ਵਿੱਚ 2 ਵੱਡੇ ਚਮਚ ਅਸੀਂ ਸਰ੍ਹੋਂ ਦਾ ਤੇਲ ਪਾ ਲਵਾਂਗੇ। ਅਸੀਂ ਆਪਣੀ ਸਬਜ਼ੀ ਨੂੰ ਸਰ੍ਹੋਂ ਦੇ ਤੇਲ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਇੱਥੇ ਸਾਡਾ ਸਰ੍ਹੋਂ ਦਾ ਤੇਲ ਬਹੁਤ ਹੀ ਵਧੀਆ ਤਰੀਕੇ ਨਾਲ ਗਰਮ ਹੋ ਗਿਆ ਆ। ਹੁਣ ਅਸੀਂ ਆਪਣੇ ਕਰੇਲਿਆਂ ਨੂੰ ਇਸ ਤੇਲ ਦੇ ਵਿੱਚ ਛੱਡ ਦੇਵਾਂਗੇ। ਇਸ ਤਰ੍ਹਾਂ ਭੁੰਨ ਕੇ ਕਰੇਲੇ ਬਣਾਉਣ ਨਾਲ ਕਰੇਲੇ ਬਹੁਤ ਹੀ ਕ੍ਰਿਸਪੀ ਅਤੇ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਹੁਣ ਅਸੀਂ ਕਰੇਲਿਆਂ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਇੱਥੇ ਅਸੀਂ ਗੈਸ ਦੀ ਫਲੇਮ ਨੂੰ ਹਾਈ ਹੀ ਰੱਖਾਂਗੇ। ਹਾਈ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਅਸੀਂ ਕਰੇਲਿਆਂ ਨੂੰ ਫਰਾਈ ਕਰ ਲਵਾਂਗੇ। ਇੱਥੇ ਸਾਡੇ ਕਰੇਲੇ ਬਹੁਤ ਹੀ ਵਧੀਆ ਤਰੀਕੇ ਨਾਲ ਕ੍ਰਿਸਪੀ ਅਤੇ ਨਰਮ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸਾਰੇ ਕਰੇਲਿਆਂ ਨੂੰ ਕੱਢਣ ਤੋਂ ਬਾਅਦ ਅਸੀਂ ਕੜਾਹੀ ਦੇ ਵਿੱਚੋਂ ਬਾਕੀ ਸਾਰਾ ਤੇਲ ਕੱਢ ਲਵਾਂਗੇ ਅਤੇ 2 ਵੱਡੇ ਚਮਚ ਹੀ ਸਰ੍ਹੋਂ ਦਾ ਤੇਲ ਕੜਾਹੀ ਦੇ ਵਿੱਚ ਛੱਡ ਦੇਵਾਂਗੇ। ਉਸ ਤੋਂ ਬਾਅਦ ਅਸੀਂ ਅੱਧਾ ਚਮਚ ਸਾਬਤ ਜੀਰੇ ਨੂੰ ਵੀ ਭੁੰਨ ਲਵਾਂਗੇ। ਇੱਥੇ ਅਸੀਂ 4 ਪਿਆਜ਼ਾਂ ਨੂੰ ਲੰਬੇ ਲੰਬੇ ਕੱਟ ਕੇ ਲਿਆ ਹੈ। ਪਿਆਜ਼ਾਂ ਨੂੰ ਵੀ ਅਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਇੱਥੇ ਅਸੀਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦੇਵਾਂਗੇ। ਮੀਡੀਅਮ ਆਂਚ ਦੇ ਉੱਤੇ ਹੀ ਅਸੀਂ ਇਹਨਾਂ ਪਿਆਜ਼ਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਅਸੀਂ ਨਾ ਤਾਂ ਇਸ ਸਬਜ਼ੀ ਦੇ ਵਿੱਚ ਲਸਣ ਪਾਵਾਂਗੇ, ਨਾ ਹੀ ਅਸੀਂ ਇਸ ਸਬਜ਼ੀ ਦੇ ਵਿੱਚ ਟਮਾਟਰ ਪਾਵਾਂਗੇ। ਸਿਰਫ ਪਿਆਜ਼ਾਂ ਤੋਂ ਹੀ ਅਸੀਂ ਬਹੁਤ ਹੀ ਟੇਸਟੀ ਕਰੇਲਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇੱਥੇ ਤੁਸੀਂ ਦੇਖ ਸਕਦੇ ਆ ਕਿ ਸਾਡੇ ਪਿਆਜ਼ਾਂ ਦਾ ਕਲਰ ਵੀ ਬਦਲ ਗਿਆ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਭੁੰਨ ਹੋ ਗਏ ਹਨ। ਹੁਣ ਅਸੀਂ ਆਪਣੇ ਬੇਸਿਕ ਜਿਹੇ ਮਸਾਲੇ ਇਸ ਸਬਜ਼ੀ ਦੇ ਵਿੱਚ ਐਡ ਕਰ ਦੇਵਾਂਗੇ। ਅਸੀਂ ਬਹੁਤ ਹੀ ਘੱਟ ਮਸਾਲੇ ਪਾ ਕੇ ਇਹ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਸਵਾਦ ਅਨੁਸਾਰ ਨਮਕ ਐਡ ਕਰ ਦੇਵਾਂਗੇ। ਨਮਕ ਅਸੀਂ ਇੱਥੇ ਘੱਟ ਹੀ ਐਡ ਕੀਤਾ ਹੈ ਕਿਉਂਕਿ ਅਸੀਂ ਪਹਿਲਾਂ ਵੀ ਪਾਇਆ ਹੋਇਆ ਹੈ। ਚਮਚੇ ਦਾ ਚੌਥਾ ਹਿੱਸਾ ਅਸੀਂ ਹਲਦੀ ਪਾਊਡਰ ਐਡ ਕੀਤਾ ਹੈ। ਅੱਧਾ ਚਮਚ ਅਸੀਂ ਧਨੀਆ ਪਾਊਡਰ ਪਾਵਾਂਗੇ। 1 ਚਮਚ ਅਸੀਂ ਕਿਚਨ ਕਿੰਗ ਮਸਾਲਾ ਪਾਵਾਂਗੇ। 1 ਚਮਚ ਹੀ ਅਸੀਂ ਇਹਦੇ ਵਿੱਚ ਆਮਚੂਰ ਪਾਊਡਰ ਪਾਵਾਂਗੇ। ਆਮਚੂਰ ਪਾਊਡਰ ਪਾਉਣ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਅੱਧਾ ਚਮਚ ਅਸੀਂ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ। 3-4 ਹਰੀਆਂ ਮਿਰਚਾਂ ਨੂੰ ਲੰਬਾ ਲੰਬਾ ਕੱਟ ਕੇ ਪਾ ਦੇਵਾਂਗੇ ਅਤੇ ਇਹਨਾਂ ਸਾਰੇ ਮਸਾਲਿਆਂ ਨੂੰ ਅਸੀਂ ਪਿਆਜ਼ਾਂ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਅਸੀਂ ਇਸ ਤੜਕੇ ਨੂੰ ਉਦੋਂ ਤੱਕ ਭੁੰਨਦੇ ਰਹਾਂਗੇ ਜਦ ਤੱਕ ਕਿ ਸਾਡੇ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਨਾਲ ਪੱਕ ਨਹੀਂ ਜਾਂਦੇ ਅਤੇ ਇਹਨਾਂ ਦੀ ਖੁਸ਼ਬੂ ਜਿਹੜੀ ਆਉਣ ਨਹੀਂ ਲੱਗ ਜਾਂਦੀ। ਇੱਥੇ ਅਸੀਂ ਮਸਾਲਿਆਂ ਨੂੰ 2-3 ਮਿੰਟ ਦੇ ਲਈ ਬਹੁਤ ਹੀ ਵਧੀਆ ਤਰੀਕੇ ਨਾਲ ਪਕਾ ਲਿਆ ਹੈ ਅਤੇ ਸਾਡੇ ਤੜਕੇ ਦਾ ਕਲਰ ਵੀ ਇੱਥੇ ਬਦਲ ਗਿਆ ਹੈ। ਹੁਣ ਅਸੀਂ ਤੜਕੇ ਦੇ ਵਿੱਚ ਆਪਣੇ ਫਰਾਈ ਕੀਤੇ ਹੋਏ ਕਰੇਲੇ ਪਾ ਲਵਾਂਗੇ। ਕਰੇਲਿਆਂ ਨੂੰ ਪਾਉਣ ਤੋਂ ਬਾਅਦ ਅਸੀਂ ਦੁਬਾਰਾ ਫੇਰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ।
ਅਸੀਂ ਇੱਥੇ ਇਸ ਸਬਜ਼ੀ ਨੂੰ ਢੱਕ ਕੇ 5 ਮਿੰਟ ਦੇ ਲਈ ਲੋ ਫਲੇਮ ਦੇ ਉੱਪਰ ਪੱਕਣ ਦੇਵਾਂਗੇ, ਤਾਂ ਕਿ ਸਾਡੇ ਜਿਹੜੇ ਕਰੇਲੇ ਆ ਉਹਨਾਂ ਦੇ ਵਿੱਚ ਸਾਡੇ ਸਾਰੇ ਮਸਾਲੇ ਦਾ ਫਲੇਵਰ ਆ ਜਾਵੇ। 5 ਮਿੰਟ ਬਾਅਦ ਸਾਡੀ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਅਸੀਂ ਬਣਾ ਕੇ ਤਿਆਰ ਕਰ ਲਈ ਹੈ। ਇਸ ਸਬਜ਼ੀ ਨੂੰ ਬੱਚੇ ਵੀ ਬਹੁਤ ਹੀ ਚਾਅ ਦੇ ਨਾਲ ਖਾਣਗੇ। ਹੁਣ ਅਸੀਂ ਆਪਣੀ ਕਰੇਲੇ ਤੇ ਪਿਆਜ਼ਾਂ ਦੀ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇੱਥੇ ਸਾਡੀ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਕਰੇਲੇ ਤੇ ਪਿਆਜ਼ਾਂ ਦੀ ਸਬਜ਼ੀ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਤੁਹਾਨੂੰ ਮੇਰੀ ਇਹ ਰੈਸਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।